ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। FIVE RIVER NEWS ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਸੋ ਮੈਂ ਰਾਜਵੀਰ ਸਿੰਘ ਕਚੂਰਾ ਲੈ ਕੇ ਹਾਜ਼ਰ ਹਾਂ ਅੱਜ ਦੀਆਂ ਤਾਜ਼ਾ ਖਬਰਾਂ, ਕੁਝ ਵੱਡੀਆਂ ਖਬਰਾਂ, ਕੁਝ ਖਾਸ ਖਬਰਾਂ। ਸੋ ਸਭ ਤੋਂ ਪਹਿਲਾਂ ਵੱਡੀ ਖਬਰ ਵੱਲ ਰੁਖ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਬੀਜੇਪੀ 'ਚ ਹੋਣਗੇ ਸ਼ਾਮਲ। ਜੀ ਹਾਂ, ਸਭ ਤੋਂ ਵੱਡਾ ਸਵਾਲ ਬਣਿਆ ਹੋਇਆ ਹੈ ਕਿ ਅਰਵਿੰਦ ਕੇਜਰੀਵਾਲ ਬੀਜੇਪੀ 'ਚ ਹੋਣਗੇ ਸ਼ਾਮਲ, ਕਿਉਂਕਿ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਜੀ ਨੇ ਐਤਵਾਰ ਨੂੰ ਵੱਡਾ ਦਾਅਵਾ ਕਰਦੇ ਹੋਏ ਕਿਹਾ ਸੀ ਕਿ ਉਹਨਾਂ ਨੂੰ ਭਾਜਪਾ 'ਚ ਸ਼ਾਮਲ ਹੋਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਇਹ ਜਿਹੜਾ ਉਹਨਾਂ ਦਾ ਬਿਆਨ ਹੈਗਾ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਖਰੀਦੋ ਫਰੋਖਤ ਦੇ ਜਿਹੜੇ ਦੋਸ਼ਾਂ ਦੀ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਸੀਗੀ, ਉਸ ਸਮੇਂ ਜਿਹੜਾ ਜਦੋਂ ਜਾਂਚ ਦੇ ਦੌਰਾਨ ਜਿਹੜਾ ਸਾਹਮਣੇ ਆਇਆ ਹੈ, ਜਿਹੜਾ ਇੱਕ ਵੱਡਾ ਸਵਾਲ ਹੈ ਜਿਹੜਾ ਸਾਹਮਣੇ ਆ ਰਿਹਾ ਹੈ ਕਿ ਕੀ ਅਰਵਿੰਦ ਕੇਜਰੀਵਾਲ ਬੀਜੇਪੀ 'ਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜਾ ਇੱਕ ਇਹ ਦਾਅਵਾ ਕੀਤਾ ਗਿਆ ਸੀ, ਇਹ ਕਿਹਾ ਗਿਆ ਸੀਗਾ ਪਿਛਲੇ ਦਿਨੀ ਐਤਵਾਰ ਜਦੋਂ ਉਹਨਾਂ ਨੇ ਇਹ ਜਿਹੜੀ ਜਾਂਚ ਕਮੇਟੀ ਬਣਾਈ ਸੀਗੀ, ਜੇ ਜਾਂਚ ਦੌਰਾਨ ਜਿਹੜਾ ਸਾਹਮਣੇ ਆਇਆ ਸੀ ਕਿ ਜਿਹੜੇ ਉਹਨਾਂ ਦੇ ਐਮਐਲਏ ਹੈਗੇ ਨੇ ਉਹਨਾਂ ਦੀ ਜਿਹੜੀ ਖਰੀਦੋ ਫਰੋਖਤ ਚੱਲ ਰਹੀ ਹੈ ਤੇ ਜਿਸ ਦੌਰਾਨ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਸੀ, ਜਾਂਚ ਦੌਰਾਨ ਜਿਹੜਾ ਹੈ ਇਹ ਸਾਹਮਣੇ ਜਿਹੜਾ ਵੱਡਾ ਬਿਆਨ ਆਇਆ ਹੈ। ਸੋ ਅਗਲੀ ਖਬਰ ਵੱਲ ਰੁਖ ਕਰਦੇ ਹਾਂ, ਜੋ ਖਬਰ ਸੀਬੀਐਸ ਬੋਰਡ ਦੇ ਨਾਲ ਸੰਬੰਧਿਤ ਹੈਗੀ। 10ਵੀਂ ਅਤੇ 12ਵੀਂ ਕਲਾਸ ਦੇ ਜਿਹੜੇ ਵਿਦਿਆਰਥੀ ਹੈਗੇ ਨੇ ਉਹਨਾਂ ਦੇ ਪੇਪਰਾਂ ਦੇ ਵਿੱਚ ਵੱਡਾ ਬਦਲਾਅ ਸਾਹਮਣੇ ਆਇਆ ਹੈ। ਜੀ ਹਾਂ, ਸੀਬੀਐਸ ਬੋਰਡ ਦੇ ਜਿਹੜੇ ਪੇਪਰ ਹੈਗੇ ਨੇ, ਪ੍ਰੀਖਿਆਵਾਂ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰੀ ਸਿੱਖਿਆ ਮੰਤਰਾਲੇ ਦੇ 10ਵੀਂ ਅਤੇ 12ਵੀਂ ਜਮਾਤ ਦੇ ਜਿਹੜੇ ਸੀਬੀਐਸ ਬੋਰਡ ਦੇ ਪ੍ਰੀਖਿਆ 2024 ਵਿੱਚ ਵੱਡੇ ਬਦਲਾਅ ਕੀਤੇ ਗਏ ਹਨ। ਜੀ ਹਾਂ, ਸੀਬੀਐਸ ਦੇ ਜਿਹੜੇ ਵਿਦਿਆਰਥੀ ਹੈਗੇ ਨੇ ਉਹਨਾਂ ਲਈ ਜਿਹੜੀ ਇੱਕ ਜਿਹੜੀ ਖਬਰ ਖਾਸ ਹੋਣ ਵਾਲੀ ਹੈ। ਕੁਝ ਜਿਹੜੇ ਜਿੰਨੇ ਵੀ ਸੀਬੀਐਸ ਬੋਰਡ ਦੇ ਵਿੱਚ ਵਿਸ਼ੇ ਹੈਗੇ ਨੇ, ਜਿੰਨੇ ਵੀ ਵਿਸ਼ੇ ਹੈਗੇ ਨੇ, ਆਲਰੇਡੀ ਹਰ ਵਿਸ਼ੇ ਦੇ ਵਿੱਚੋਂ ਜਿਹੜਾ 10ਵੀਂ ਅਤੇ ਪਲੱਸ 2 ਦੇ ਵਿੱਚੋਂ ਜਿਹੜਾ ਬੱਚੇ ਨੂੰ ਪਾਸ ਹੋਣਾ ਲਾਜ਼ਮੀ ਜਿਹੜਾ ਹੋਵੇਗਾ, ਕਿਉਂਕਿ ਜੇਕਰ ਉਹ ਇਹਨਾਂ ਸਾਰੇ ਵਿਸ਼ਿਆਂ ਦੇ ਵਿੱਚੋਂ ਪਾਸ ਨਹੀਂ ਹੁੰਦਾ ਤਾਂ ਉਹਨਾਂ ਨੂੰ ਫੇਲ ਗਿਣਿਆ ਜਾਊਗਾ। ਤੇ ਹੋਰ ਵੱਡੀ ਖਬਰ ਵੱਲ ਰੁਖ ਕਰਦੇ ਹਾਂ। ਚੰਡੀਗੜ੍ਹ ਚੋਣ ਅਧਿਕਾਰੀਆਂ ਦੀ ਵੀਡੀਓ ਤੇ ਜਿਹੜੇ ਭੜਕੇ ਨੇ ਚੀਫ ਜਸਟਿਸ। ਜੀ ਹਾਂ, ਪੂਰੀ ਖਬਰ ਹੈਗੀ ਏ। ਚੰਡੀਗੜ੍ਹ ਮੇਅਰ ਚੋਣਾਂ ਜਿਹੜਾ ਐਸਸੀ ਨੇ ਚੋਣ ਅਧਿਕਾਰੀ ਨੂੰ ਲਗਾਈ ਫਟਕਾਰ। ਜੀ ਹਾਂ, ਨਗਰ ਨਿਗਮ ਦੀ ਜਿਹੜੀ ਬੈਠਕ ਤੇ ਵੀ ਰੋਕ ਲਗਾਈ ਗਈ ਹੈ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਸੋਮਵਾਰ ਨੂੰ ਸੁਪਰੀਮ ਕੋਰਟ 'ਚ ਸੁਣਵਾਈ ਹੋਣੀ ਸੀ, ਜਿਸ ਤੋਂ ਬਾਅਦ ਚੋਣ ਅਧਿਕਾਰੀ ਅਨਿਲ ਮਸੀਹ ਨੂੰ ਸੁਪਰੀਮ ਕੋਰਟ ਨੇ ਫਟਕਾਰ ਲਗਾਈ ਹੈ। ਚੀਫ ਜਸਟਿਸ DY Chandrachud ਨੇ ਕਿਹਾ ਕਿ ਇਹ ਸਪਸ਼ਟ ਹੈ ਕਿ ਉਹਨਾਂ ਨੇ ਬੈਲਟ ਪੇਪਰਾਂ ਨੂੰ ਡਿਫੈਂਸਡ ਕੀਤਾ ਸੀਗਾ ਕਿ ਉਹ ਇਸ ਤਰ੍ਹਾਂ ਦੀ ਚੋਣਾਂ ਆਯੋਜਿਤ ਕਰਦੇ ਹਨ। ਇਹ ਲੋਕਤੰਤਰ ਦਾ ਮਜ਼ਾਕ ਹੈ, ਇਹ ਲੋਕਤੰਤਰ ਦਾ ਕਤਲ ਹੈ, ਇਸ ਅਫਸਰ ਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ ਹੈ। ਜੀ ਹਾਂ, ਜਸਟਿਸ ਜਿਹੜੇ ਹੈਗੇ ਨੇ ਸੁਪਰੀਮ ਕੋਰਟ ਦੇ, ਉਹਨਾਂ ਨੇ ਚੋਣ ਮੇਅਰ ਦੀ ਚੋਣਾਂ ਨੂੰ ਲੈ ਕੇ ਜਿਹੜਾ ਅਧਿਕਾਰੀਆਂ ਨੂੰ ਫਟਕਾਰ ਲਗਾਈ ਹੈ। ਇਹ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਇੱਕ ਹੋਰ ਵੱਡੀ ਖਬਰ ਵੱਲ ਰੁਖ ਕਰਦੇ ਹਾਂ। ਕਰਮਚਾਰੀ ਵਿਰੋਧੀ ਨੀਤੀਆਂ ਦੇ ਵਿਰੋਧ 'ਚੋਂ ਬੱਸਾਂ 'ਚੋਂ 52 ਤੋਂ ਵੱਧ ਸਵਾਰੀਆਂ ਬਿਠਾਉਣ ਤੇ ਰੋਕ ਲਾਈ ਸੀਗੀ, ਜਿਸ ਨੂੰ ਹੁਣ ਵਾਪਸ ਲੈ ਲਿਆ ਗਿਆ ਹੈ। ਜੀ ਹਾਂ, ਇਹ ਪਨ ਬੱਸ ਅਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਰੋਕ ਲਗਾਈ ਗਈ ਸੀ, 52 ਸਵਾਰੀਆਂ ਤੋਂ ਵੱਧ ਜਿਹੜੀਆਂ ਸਵਾਰੀਆਂ ਨਹੀਂ ਬਿਠਾਈਆਂ ਜਾ ਰਹੀਆਂ ਸੀਗੀਆਂ, ਇਹ ਹੁਣ ਜਿਹੜਾ ਉਹਨਾਂ ਦਾ ਫੈਸਲਾ ਹੈਗਾ ਉਹ ਵਾਪਸ ਲੈ ਲਿਆ ਗਿਆ ਹੈ। ਜੀ ਹਾਂ, ਇੱਕ ਹੋਰ ਵੱਡੀ ਖਬਰ ਵੱਲ ਰੁਖ ਕਰਦੇ ਹਾਂ ਜੋ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਬੱਸ ਸਟੈਂਡ ਦੇ ਨੇੜੇ ਇੱਕ ਜੰਗਲੀ ਜਾਨਵਰ ਦੇ ਆਉਣ ਕਾਰਨ ਜਿਹੜੀ ਭੱਜ ਦੌੜ ਮਚ ਗਈ, ਜਿਹੜੀ ਹੜਕੰਪ ਮਚ ਗਈ। ਜੀ ਹਾਂ, ਪੂਰੀ ਖਬਰ ਇਹ ਹੈ ਕਿ ਪੰਜਾਬ ਰੋਡਵੇਜ਼ ਡਿਪੂ ਤੇ ਕੰਮ ਕਰਦੇ ਮੁਲਾਜ਼ਮ ਵੱਲੋਂ ਜਦੋਂ ਸਵੇਰੇ 7 ਵਜੇ ਇੱਕ ਬਾਰਾਸਿੰਗਾ ਜਿਹੜਾ ਬੱਸ ਸਟੈਂਡ ਤੇ ਦੇਖਿਆ ਗਿਆ, ਜਿਸ ਤੋਂ ਬਾਅਦ ਤਕਰੀਬਨ 3 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਅਤੇ ਜਿਹੜੇ ਡਿਪੂ ਦੇ ਜਿਹੜੇ ਹੈਗੇ ਸੀ ਕਰਮਚਾਰੀਆਂ ਦੀ ਮਦਦ ਨਾਲ ਕਿਸੇ ਤਰ੍ਹਾਂ ਬਾਰਾਸਿੰਘਾਂ ਨੂੰ ਕਾਬੂ ਕੀਤਾ ਗਿਆ। ਘਟਨਾ ਵਿੱਚ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਿਹੜੀ ਘਟਨਾ ਸਾਹਮਣੇ ਆ ਰਹੀ ਹੈ, ਇਸ ਦੇ ਨਾਲ ਬਾਰਾਸਿੰਘਾਂ ਦੀ ਲੱਤਾਂ ਤੇ ਗੰਭੀਰ ਸੱਟ ਲੱਗੀ ਹੈ, ਜਿਹੜਾ ਦੱਸਣ ਦੇ ਵਿੱਚ ਆ ਰਿਹਾ, ਜਿਸ ਨੂੰ ਇਲਾਜ ਲਈ ਭੇਜ ਦਿੱਤਾ ਗਿਆ ਹੈ। ਪੰਜਾਬ ਰੋਡਵੇਜ਼ ਡਿਪੂ ਤੇ ਕੰਮ ਕਰਦੇ ਲਵਲੀ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਅੱਜ ਵੀ ਜਿਹੜਾ ਬੱਸ ਸਟੈਂਡ ਤੇ ਪਹੁੰਚੇ। ਸਵੇਰੇ ਕਰੀਬ 7 ਵਜੇ ਡਿਪੂ ਨੰਬਰ 1 ਤੇ ਕੁਝ ਹਿਲਚਲ ਜਿਹੜੀ ਉਹਨਾਂ ਨੂੰ ਨਜ਼ਰ ਆਈ। ਪਹਿਲਾਂ ਤਾਂ ਮੁਲਾਜ਼ਮ ਨੇ ਸੋਚਿਆ ਕਿ ਕੁੱਤਾ ਇੱਧਰ ਉੱਧਰ ਘੁੰਮ ਰਿਹਾ ਹੋਵੇਗਾ, ਪਰ ਜਦੋਂ ਉਸਨੇ ਛਾਲ ਮਾਰੀ ਤਾਂ ਉਸ ਨੂੰ ਬਾਰਾਸਿੰਗਾ ਆਉਣ ਦਾ ਪਤਾ ਲੱਗਿਆ। ਸਭ ਤੋਂ ਪਹਿਲਾਂ ਉਹ ਮਾਮਲੇ ਦੀ ਸੂਚਨਾ ਜੰਗਲਾਤ ਵਿਭਾਗ ਨੂੰ ਦਿੱਤੀ ਗਈ। ਉਸ ਦੀ ਜੰਗਲਾਤ ਵਿਭਾਗ ਦੀ ਪੂਰੀ ਟੀਮ ਨੇ ਉੱਥੇ ਜਿਹੜਾ ਪਹੁੰਚ ਕੀਤੀ। ਕੁਝ ਸਮੇਂ ਬਾਅਦ ਜੰਗਲਾਤ ਵਿਭਾਗ ਦੇ ਦੋ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ। ਲਵਲੀ ਨੇ ਕਿਹਾ, ਜਦੋਂ ਬਚਾਅ ਸ਼ੁਰੂ ਕੀਤਾ ਗਿਆ ਤਾਂ ਬਾਰਾਸਿੰਗਾ ਡਰ ਗਿਆ। ਉਹ ਕੰਧ ਟੱਪ ਕੇ ਡਿਪੂ ਨੰਬਰ 2 ਤੇ ਪਹੁੰਚ ਗਿਆ। ਟੀਮਾਂ ਕਰੀਬ 3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜਿਹੜਾ ਬਾਰਾਸਿੰਘਾਂ ਨੂੰ ਕਾਬੂ ਕਰਨ ਦੇ ਵਿੱਚ ਜਿਹੜੀ ਸਫਲਤਾ ਹਾਸਲ ਕੀਤੀ। ਇਸ ਦੌਰਾਨ ਉਹ ਸੜਕ ਵੱਲ ਭੱਜਣ ਲੱਗਾ ਤਾਂ ਦਰਵਾਜ਼ਾ ਬੰਦ ਦੇਖਿਆ। ਇਸ ਦੌਰਾਨ ਬਾਰਾਸਿੰਗਾ ਘਬਰਾ ਕੇ ਦਰਵਾਜ਼ੇ 'ਚੋਂ ਵੱਜ ਗਿਆ ਤੇ ਜਿਸ ਕਾਰਨ ਮੂੰਹ ਦਰਵਾਜ਼ੇ 'ਚੋਂ ਫਸ ਗਿਆ, ਜਿਸ ਤੋਂ ਬਾਅਦ ਰੱਸਿਆਂ ਦੀ ਮਦਦ ਨਾਲ ਕਿਸੇ ਤਰ੍ਹਾਂ ਉਸ ਨੂੰ ਕਾਬੂ ਕਰ ਲਿਆ ਗਿਆ। ਜੀ ਹਾਂ, ਜਿਹੜਾ ਜਲੰਧਰ ਤੋਂ ਖਬਰ ਆ ਰਹੀ ਸੀ ਸਾਹਮਣੇ, ਜਲੰਧਰ ਬੱਸ ਸਟੈਂਡ ਤੇ ਜਿਹੜਾ ਡਿਪੂ ਜਿਹੜੇ ਕਰਮਚਾਰੀ ਵੱਲੋਂ ਜਿਹੜਾ ਸਵੇਰ 7 ਵਜੇ ਬਾਰਾਸਿੰਗਾ ਦੇਖਿਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਮੁਲਾਜ਼ਮਾਂ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਜਿਹੜੇ ਕਰਮਚਾਰੀ ਉਸ ਜਗ੍ਹਾ ਤੇ ਪਹੁੰਚੇ ਤੇ ਜਿਹੜਾ ਡਿਪੂ ਦੇ ਕਰਮਚਾਰੀਆਂ ਦੀ ਮਦਦ ਨਾਲ ਜਿਹੜਾ ਉਸ ਬਾਰਾਸਿੰਗਾ ਤੇ ਕਾਬੂ ਪਾਇਆ ਗਿਆ। ਜੀ ਹਾਂ, ਇੱਕ ਹੋਰ ਵੱਡੀ ਖਬਰ ਵੱਲ ਰੁਖ ਕਰਦੇ ਹਾਂ। ਖਬਰ ਜਿਹੜੀ ਪੁਲਿਸ ਸਟੇਸ਼ਨ ਤੇ ਵੱਡੇ ਜਿਹੜਾ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ 10 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਜੀ ਹਾਂ, ਪੂਰਾ ਮਾਮਲਾ ਪਾਕਿਸਤਾਨ ਦੇ ਖੈਬਰ ਪਖਤੂਨਖਵਾ ਦੇ ਡੇਰਾ ਇਸਲਾਮ ਖਾਨ ਦੇ ਜ਼ਿਲ੍ਹੇ 'ਚੋਂ ਇੱਕ ਪੁਲਿਸ ਥਾਣੇ ਤੇ ਹਮਲੇ 'ਚੋਂ ਘੱਟੋ ਘੱਟ 10 ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਗਈ ਹੈ। ਇਸ ਹਮਲੇ 'ਚੋਂ 6 ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਪੁਲਿਸ ਮੁਤਾਬਿਕ ਦਰਬਨ ਤਹਿਸੀਲ ਚੋਂ ਭੜਕੇ ਕਰੀਬ 3 ਵਜੇ ਅੱਤਵਾਦੀਆਂ ਨੇ ਭਾਰੀ ਹਥਿਆਰਾਂ ਨਾਲ ਥਾਣੇ ਤੇ ਜਿਹੜਾ ਹਮਲਾ ਬੋਲ ਦਿੱਤਾ, ਜਿਸ ਦੌਰਾਨ ਜਿਹੜੇ 10 ਜਿਹੜੇ ਕਰਮਚਾਰੀ ਹੈਗੇ ਨੇ ਉਹਨਾਂ ਦੀ ਮੌਤ ਹੋ ਗਈ ਤੇ ਜਿਹੜੇ 6 ਕਰਮਚਾਰੀ ਹੈਗੇ ਨੇ ਉਹਨਾਂ ਦੀ ਜਿਹੜਾ ਗੰਭੀਰ ਸੱਟਾਂ ਦਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਜਿਹੜੇ ਕਰਮਚਾਰੀਆਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜੀ ਹਾਂ, ਤੇ ਇੱਕ ਹੋਰ ਜਿਹੜੀ ਦਰਦਨਾਕ ਜਿਹੜੀ ਖਬਰ ਵੱਲ ਰੁਖ ਕਰਦੇ ਹਾਂ, ਜਿਹੜੀ ਮਾਸੂਮੀਅਤ ਨਾਲ ਭਰੀ ਹੋਈ ਏ, ਜਿਹੜੀ ਹੈਵਾਨੀਅਤ ਨਾਲ ਭਰੀ ਹੋਈ ਏ। ਸ਼ਰਾਬੀ ਨੌਜਵਾਨ ਨੇ 3 ਸਾਲਾਂ ਮਾਸੂਮ ਨਾਲ ਕੀਤਾ ਰੇਪ। ਜੀ ਹਾਂ, ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਰਾਜਸਥਾਨ ਦੇ ਸਰਹੱਦੀ ਜਿਹੜਾ ਖੇਤਰ ਹੈਗਾ ਹੈ, ਜੈਸਲਮੇਰ ਜ਼ਿਲ੍ਹੇ ਦੇ ਨਚਾਣਾ ਥਾਣਾ ਅਧੀਨ ਪੈਂਦੇ ਨਾਰੀ ਬਨਿਆਰੀ ਹੈ। ਜੀ ਹਾਂ, ਨਾਰੀ ਇਲਾਕੇ 'ਚ ਐਤਵਾਰ ਨੂੰ ਇੱਕ ਸ਼ਰਾਬੀ ਨੌਜਵਾਨ ਵੱਲੋਂ 3 ਸਾਲਾਂ ਮਾਸੂਮ ਬੱਚੀ ਨਾਲ ਜਬਰ ਜਨਾਹ ਕਰਕੇ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ।